ਜਿਨ੍ਹਾਂ ਦਾ ਉਸਤਾਦ ਧੰਨ ਗੁਰੂ ਗੋਬਿੰਦ ਸਿੰਘ ਜੀ ਹੋਵੇ, ਉਹ ਕਿਉਂ ਨਾ ਜੰਗਾਂ ਯੁੱਧਾਂ, ਇਹ ਜਿਹੜੀ ਨੀਤੀ ਹੈ, ਇਹ ਜਿਹੜੀ ਕਲਾ ਹੈ, ਉਹਦੇ ਵਿੱਚ ਵੀ ਉਹ ਨਿਪੁੰਨ ਸਨ। ਔਰ ਦੂਸਰੇ ਨੰਬਰ ਤੇ ਗੁਰਮੁਖੋ, ਜੇ ਗੱਲ ਕਲਮ ਦੀ ਆਈ ਹੈ ਤੇ ਬਾਬਾ ਦੀਪ ਸਿੰਘ ਜੀ ਕਲਮ ਦੇ ਵਿੱਚ ਵੀ ਨਿਪੁੰਨ ਹਨ। ਮੈਂ ਆਰੰਭਤਾ ਦੇ ਵਿੱਚ ਬੇਨਤੀ ਕਰਾਂ ਕਿ ਦੇਖੋ, ਬੜੇ ਧਿਆਨ ਗੋਚਰੀ ਗੱਲ ਹੈ, ਦੋ ਜਰਨੈਲ ਲੜ ਰਹੇ ਹਨ। ਬੜੇ ਪਿਆਰ ਦੇ ਨਾਲ ਬਚਨ ਸਰਵਣ ਕਰਨ ਵਾਲਾ ਹੈ। ਬਾਬਾ ਦੀਪ ਸਿੰਘ ਜੀ ਦਾ ਅਗਰ ਆਪਾਂ ਜੀਵਨ ਪੜ੍ਹਦੇ ਹਾਂ ਤੇ ਜੀਵਨ ਦੇ ਵਿੱਚ ਵਿਦਵਾਨਾਂ ਨੇ ਲਿਖਿਆ ਹੈ ਕਿ ਬਾਬਾ ਦੀਪ ਸਿੰਘ ਜੀ ਨੇ ਚਾਰ ਜੰਗਾਂ ਕੀਤੀਆਂ ਹਨ, ਚਾਰ ਜੰਗਾਂ, ਤੇ ਚਾਰ ਹੀ ਉਹਨਾਂ ਨੇ ਗ੍ਰੰਥ ਲਿਖੇ ਸਨ ਕਲਮ ਦੇ ਨਾਲ। ਖੰਡੇ ਦੇ ਨਾਲ ਚਾਰ ਜੰਗਾਂ ਕੀਤੀਆਂ ਹਨ ਤੇ ਕਲਮ ਦੇ ਨਾਲ ਚਾਰ ਪੰਜਾਬੀ ਦੇ ਵਿੱਚ ਗ੍ਰੰਥ ਲਿਖੇ ਹਨ ਔਰ ਪੰਜਵਾਂ ਜਿਹੜਾ ਗ੍ਰੰਥ ਹੈ ਉਹ ਅਰਬੀ ਦੇ ਵਿੱਚ ਲਿਖਿਆ ਹੈ, ਦੂਸਰੀ ਭਾਸ਼ਾ ਦੇ ਵਿੱਚ। ਬੜੇ ਧਿਆਨ ਵਾਲੀ ਗੱਲ ਇਹ ਹੈ ਕਿ ਗੁਰਮੁਖੋ, ਇੱਕ ਪਾਸੇ ਸ਼ਾਹ ਜਮਾਲ ਹੈ, ਬਹੁਤ ਵੱਡਾ ਜਰਨੈਲ, ਸੈਯਦ ਪਰਿਵਾਰ ਦੇ ਵਿੱਚੋਂ ਹੈ। ਅਖੀਰਲੀ ਅੰਮ੍ਰਿਤਸਰ ਦੀ ਜੰਗ ਹੈ ਜਿਹੜੀ ਮਹਾਨ ਜੰਗ, ਉਹਦੇ ਵਿੱਚ ਜਦੋਂ ਵਾਰ ਆਹਮਣੇ ਸਾਹਮਣੇ ਹੋਏ ਹਨ, ਇੱਕ ਉਹ ਬੰਦਾ ਹੈ ਜਿਹੜਾ ਕੇਵਲ ਦੁਨਿਆਵੀ ਜੰਗਾਂ ਯੁੱਧਾਂ ਸ਼ਸਤਰਾਂ ਦੇ ਵਿੱਚ ਨਿਪੁੰਨ ਹੈ, ਸ਼ਾਹ ਜਮਾਲ। ਤੇ ਦੇਖੋ, ਉਹਦੀ ਉਮਰ 35 ਸਾਲ ਹੈ ਉਸ ਜਰਨੈਲ ਦੀ, ਤੇ ਬਾਬਾ ਦੀਪ ਸਿੰਘ ਜੀ ਦੀ ਉਮਰ ਜਿਹੜੀ ਹੈ ਉਹ 75 ਤੋਂ 80 ਸਾਲ ਲਿਖੀ ਗਈ ਹੈ। 75 ਸਾਲ ਦੀ ਉਮਰ ਦੇ ਵਿੱਚ 18 ਸੇਰ ਦਾ ਖੰਡਾ ਚੁੱਕ ਕੇ ਤੇ 35 ਸਾਲ ਦੇ ਸਾਹਮਣੇ ਮਹਾਨ ਜਰਨੈਲ ਦੇ ਨਾਲ ਜੰਗ ਕਰਨਾ। 75 ਸਾਲ ਦੀ ਉਮਰ, ਗੁਰਬਾਣੀ ਦੇ ਵਿੱਚ ਵਚਨ ਹੈ ਨਾ, ਗੁਰਮੁਖ ਬੁੱਢੇ ਕਦੇ ਨਾਹੀ। ਜਿਨ੍ਹਾਂ ਨੂੰ ਉਹ ਰੰਗ ਚੜ੍ਹ ਗਿਆ ਹੈ ਉਹ ਕਦੇ ਬੁੱਢੇ ਨਹੀਂ। ਔਰ ਦੇਖੋ, ਇੱਕ ਉਹ ਜਰਨੈਲ ਹੈ ਜਿਹਦੇ ਕੋਲ ਸਰੀਰਕ ਬਲ ਬਹੁਤ ਵੱਡਾ ਹੈ, ਸ਼ਸਤਰ ਕਲਾ ਦੇ ਵਿੱਚ ਉਹ ਵੀ ਨਿਪੁੰਨ ਹੈ, ਸ਼ਾਸਤਰ ਕਲਾ ਦੇ ਵਿੱਚ। ਹੁਣ ਮੈਂ ਬੇਨਤੀ ਕਰਾਂ, ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਆਹਮੋ ਸਾਹਮਣਾ ਦੋਨਾਂ ਜਰਨੈਲਾਂ ਦਾ ਜੰਗ ਹੋਇਆ। ਕੁਛ ਵਿਦਵਾਨਾਂ ਨੇ ਇਹਨੂੰ ਬੜੀ ਖੂਬਸੂਰਤੀ ਦੇ ਨਾਲ ਇੰਜ ਵੀ ਲਿਖਿਆ ਕਿ ਸੈਯਦ ਜਿਹੜਾ ਪਰਿਵਾਰ ਹੈ ਇਹ ਹਜ਼ਰਤ ਮੁਹੰਮਦ ਸਾਹਿਬ ਦਾ ਹੈ, ਔਰ ਉਹਨੂੰ ਉਹਨੇ ਆਖਿਆ ਕਿ ਤੂੰ ਹਜ਼ਰਤ ਦੀ ਮੁਹੰਮਦ ਸਾਹਿਬ ਦੀ ਕੁੱਲ ਦੇ ਵਿੱਚੋਂ ਹੈ। ਬਾਬਾ ਦੀਪ ਸਿੰਘ ਜੀ ਨੇ ਆਖਿਆ, ਜਦੋਂ ਉਹਨੇ ਲਲਕਾਰਿਆ ਨਾ, ਤੇ ਬਾਬਾ ਦੀਪ ਸਿੰਘ ਜੀ ਨੇ ਆਖਿਆ, ਮੈਂ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਹਾਂ। ਅੱਜ ਤੇਰਾ ਵੀ ਪਰਿਵਾਰ ਬਹੁਤ ਵੱਡਾ ਹੈ ਤੇ ਮੇਰਾ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਹੈ। ਜਿਸ ਤਰ੍ਹਾਂ ਆਪਾਂ ਹੁਣੇ ਸਰਵਣ ਕੀਤਾ ਨਾ, ਇੱਕ ਤਾਂ ਦੁਨਿਆਵੀ ਪਿਤਾ ਹੈ, ਆਪਣੇ ਸਾਰਿਆਂ ਦੇ ਪਿਤਾ ਹਨ, ਜਿੱਦਾਂ ਗਿਆਨੀ ਜੀ ਹੋਣਾਂ ਨੇ ਬਚਨ ਕੀਤਾ ਭਾਈ ਧਰਮ ਸਿੰਘ ਜੀ ਬਾਰੇ, ਉਹ ਦੁਨਿਆਵੀ ਪਿਤਾ ਹਨ। ਪਰ ਜਿਸ ਦਿਨ ਅੰਮ੍ਰਿਤ ਛਕਿਆ ਜਾਂਦਾ ਹੈ, ਪੰਜ ਪਿਆਰੇ ਆਖਦੇ ਹਨ ਕਿ ਭਾਈ ਅੱਜ ਤੋਂ ਬਾਅਦ ਤੁਹਾਡਾ ਜਿਹੜਾ ਪਿਤਾ ਹੈ ਉਹ ਧੰਨ ਗੁਰੂ ਗੋਬਿੰਦ ਸਿੰਘ ਜੀ ਹੈ। ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਅੱਜ ਤੋਂ ਬਾਅਦ ਤੁਹਾਡੀ ਮਾਂ ਮਾਤਾ ਸਾਹਿਬ ਕੌਰ ਹੈ। ਉਹਨੇ ਆਖਿਆ, ਮੈਂ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਹਾਂ। ਆ ਭਾਵੇਂ ਤੇ ਤੂੰ ਨੌਜਵਾਨ ਹੈ, ਮੈਂ ਬੁੱਢਾ ਹਾਂ, ਪਰ ਆ ਅੱਜ ਆਪਾਂ ਦੇਖੀਏ। ਜੰਗ ਹੋਇਆ, ਦੋਨੋਂ ਬੜੀ ਬਹਾਦਰੀ ਦੇ ਨਾਲ, ਸੂਰਬੀਰਤਾ ਦੇ ਨਾਲ ਜਰਨੈਲ ਲੜੇ ਤੇ ਸਾਵਾਂ ਵਾਰ ਹੋਇਆ, ਸੀਸ ਧੜ ਦੇ ਨਾਲੋਂ ਅਲੱਗ ਹੋਏ, ਡਿੱਗੇ ਧਰਤੀ ਤੇ। ਤੇ ਗੁਰਮੁਖੋ, ਇੱਕ ਪਾਸੇ ਉਹ ਜਰਨੈਲ ਹੈ ਜਿਹਦੇ ਕੋਲ ਕੇਵਲ ਸ਼ਕਤੀ ਹੈ ਤੇ ਇੱਕ ਪਾਸੇ ਉਹ ਜਰਨੈਲ ਹੈ ਜਿਹਦੇ ਕੋਲ ਭਗਤੀ ਵੀ ਹੈ ਨਾਲ ਨਾਲ। ਇੱਕ ਪਾਸੇ ਕੱਲੀ ਸ਼ਕਤੀ ਵਾਲਾ ਜਰਨੈਲ ਹੈ, ਇੱਕ ਪਾਸੇ ਨਾਲ ਭਗਤੀ ਵਾਲਾ ਵੀ ਹੈ, ਬਹੁਤ ਵੱਡਾ ਤਪ ਵੀ ਹੈ। ਤੇ ਧਿਆਨ ਦੇ ਕੇ ਇਹ ਬਚਨ ਸਰਵਣ ਕਰਨਾ, ਜਿਹਦੇ ਕੋਲ ਕੱਲਾ ਸਰੀਰਕ ਬਲ ਸੀਗਾ, ਜਦੋਂ ਸਾਵੇਂ ਵਾਰ ਹੋਏ ਉਹ ਧਰਤੀ ਤੇ ਡਿੱਗ ਪਿਆ, ਅੱਖਾਂ ਮੀਟ ਗਿਆ। ਤੇ ਗੁਰਮੁਖੋ, ਜਿਹਦੇ ਕੋਲ ਨਾਲ ਇਬਾਦਤ ਵੀ ਸੀਗੀ, ਜਿਹਦੇ ਕੋਲ ਭਗਤੀ ਵੀ ਸੀਗੀ ਨਾਲ ਨਾਲ, ਸ਼ਕਤੀ ਦੇ ਨਾਲ ਨਾਲ, ਜਿਹਦੇ ਕੋਲ ਕੱਲਾ ਸਰੀਰ ਦਾ ਬਲ ਸੀਗਾ ਉਹ ਧਰਤੀ ਤੇ ਡਿੱਗਿਆ ਪਿਆ ਹੈ, ਤੇ ਜਿਹਦੇ ਕੋਲ ਨਾਲ ਭਗਤੀ ਦਾ ਬਲ ਵੀ ਸੀਗਾ ਉਹ ਸੀਸ ਚੁੱਕ ਕੇ ਤੇ ਅੱਗੇ ਤੁਰ ਪਿਆ। ਆਖੋ ਸਤਨਾਮ ਸ਼੍ਰੀ। ਕਿਉਂਕਿ ਇੱਧਰ ਡਬਲ ਸ਼ਕਤੀ ਹੈ, ਉਹਦੇ ਕੋਲ ਕੱਲਾ ਸਰੀਰਕ ਬਲ ਹੈ, ਇਹਦੇ ਕੋਲ ਨਾਲ ਅਧਿਆਤਮਿਕ ਬਲ ਵੀ ਹੈ। ਦੁਨਿਆਵੀ ਸਰੀਰਕ ਬਲ ਵੀ ਹੈ, ਅਧਿਆਤਮਿਕ ਬਲ ਵੀ ਹੈ।